ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੈ G STAR TV ਵੱਲੋਂ ਤੁਹਾਨੂੰ ਅਸੀਂ ਜਿਹੜੀਆਂ ਲਾਈਵ ਤਸਵੀਰਾਂ ਦਿਖਾ ਰਹੇ ਨੇ, ਅੱਜ ਸੇਵਾਦਾਰ ਠੰਡ ਦੇ ਮੌਸਮ ਦੇ ਵਿੱਚ ਭੈਰੋਂਮਾਜਰੇ ਬਾਬਾ ਕਰਤਾਰ ਸਿੰਘ ਜੀ ਦੀ ਬਰਸੀ ਦੇ ਸੰਬੰਧ ਦੇ ਵਿੱਚ ਦੁੱਧ ਦਾ ਜਿਹੜਾ ਲੰਗਰ ਹੈ ਔਰ ਬਿਸਕੁਟ ਦਾ ਜਿਹੜਾ ਲੰਗਰ ਹੈ, ਉਹ ਲਗਾਤਾਰ ਜਾਰੀ ਹੈ। ਤੇ ਸਵੇਰ ਤੋਂ ਲੈ ਕੇ 3 ਰੋਜ਼ਾਂ ਤੋਂ ਜਿਹੜੇ ਅਸੀਂ ਦੇਖਦੇ ਨੇ ਤੇ ਉਹਦੇ ਵਿੱਚ ਇਹ ਲੱਗੇ ਹੋਏ ਨੇ ਸੇਵਾ ਦੇ ਵਿੱਚ। ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਕੀ ਨਾਮ ਔਰ ਕਿਹੜੇ ਪਿੰਡ ਤੁਸੀਂ ਲੰਗਰ ਲਾਏ ਹੋਏ ਜੀ?
ਇਹ ਸਾਰੀ ਸਾਧ ਸੰਗਤ ਦੇ ਪਿੰਡ ਪੜਿਆਲਾ, ਘਨੌਰ, ਕੁਰਾਲੀ ਦੀ ਸਾਧ ਸੰਗਤ ਦੇ ਲੰਗਰ ਆਏ ਜੀ।
ਜੀ। ਤੇ ਕਿੰਨੇ ਕੁ ਤੁਸੀਂ ਜਿਹੜੇ ਗਲਾਸ ਲਿਆਂਦੇ ਸੀ, ਕਿੰਨੇ ਕੁ ਜਿਹੜੇ ਗਲਾਸ ਲਿਆਂਦੇ
ਉਹ ਦੋ ਪੇਟੀ ਗਲਾਸਾਂ ਲਿਆਂਦੀਆਂ ਜੀ, ਇੰਨਾ ਪਤਾ ਨਹੀਂ ਕਿੰਨਾ ਐਸਟੀਮੇਟ ਨਹੀਂ ਕਿੰਨੀ ਲਿਆਂਦੀ ਹੈ।
ਜੀ? ਤੇ
ਉਹ ਵੀ ਪੰਜ ਪੰਜ ਪਹੁੰਚੇ ਦੁੱਧ ਲਿਆਂਦਾ ਸੀ, ਬਾਕੀ ਸੰਗਤ ਦਾ ਹੀ ਦਿੱਤਾ ਜੀ, ਕਰਤਾਰ ਦਾ
ਠੀਕ ਹੈ। ਤੇ ਬਾਬਾ ਜੀ ਕਿਵੇਂ ਦੇਖਦੇ ਹੋ ਠੰਡ ਦੇ ਮੌਸਮ ਤੇ ਤੁਸੀਂ ਦੁੱਧ ਦਾ ਜਿਹੜਾ ਲੰਗਰ ਵੀ ਲੱਗਿਆ ਹੋਇਆ, ਬਿਸਕੁਟ ਦਾ ਵੀ ਲੰਗਰ ਤੁਸੀਂ ਦੇਖ ਰਹੇ ਹੋ, ਔਰ 3 ਰੋਜ਼ਾਂ ਤੋਂ ਸੰਗਤ ਬਹੁਤ ਭਰ ਭਰ ਕੇ ਜਿਹੜੇ ਟਰਾਲੀਆਂ, ਟਰੈਕਟਰ, ਆਪਣੀ ਗੱਡੀਆਂ, ਮੋਟਰਸਾਈਕਲਾਂ ਤੇ ਵੀ ਆਉਂਦੇ ਹੋ, ਬਾਬਾ ਜੀ ਦੀ ਕਮਾਈ ਨੂੰ ਕਿਵੇਂ ਤੁਸੀਂ ਦੇਖਦੇ ਹੋ?
ਬਾਬਾ ਜੀ ਕਮਾਈ ਬਹੁਤ ਵਧੀਆ ਹੈ, ਠੀਕ ਹੈ ਜੀ। ਸੰਗਤ ਕਰੀ ਬਾਬਾ ਜੀ, ਸੰਤ ਕਰਤਾਰ ਸਿੰਘ ਸੰਗਤ ਕਰੀ, ਸਾਡੇ ਖੁਦ ਘਰ ਵੀ ਆਏ ਚਣੌ ਦੇ ਵਿੱਚ, ਸਾਡਾ ਗੁਰਦੁਆਰਾ ਵੀ ਬਣਾਇਆ ਵਾ ਚਣੌ ਦੇ ਵਿੱਚ ਬਾਬਾ ਜੀ ਨੇ, ਸੰਤ ਕਰਤਾਰ ਸਿੰਘ ਜੀ ਨੇ।
ਤੇ ਬਾਬਾ ਜੀ ਨੇ ਇੱਕ ਗੱਲ ਅਸੀਂ ਇੰਟਰਵਿਊ ਕਰਦੇ ਹਾਂ, ਉਹਨਾਂ ਵਿੱਚ ਦੇਖਣ ਨੂੰ ਮਿਲਿਆ ਕਿ ਬਾਬਾ ਜੀ ਦਾ ਜਿਹੜੀ ਏਜ ਦੀ ਗੱਲ ਕਰੀਏ ਜਾਂ ਉਮਰ ਦੀ ਗੱਲ ਕਰੀਏ, ਉਹ ਸਾਰਿਆਂ ਨੇ ਕਿਹਾ ਵੀ ਏਜ ਉਹਨਾਂ ਦੀ ਬਹੁਤ ਸੀ, ਵੀ ਉਹਨਾਂ ਦਾ ਜਿਹੜਾ ਸਰੀਰ ਸੀ ਵੀ ਉਹ ਸੇਮ ਇਦਾਂ ਦਾ ਹੀ ਰਿਹਾ। ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਉੱਦਾਂ ਸਾਡੇ ਘਰ ਅਸੀਂ ਉੱਦਾਂ ਹੀ ਸਰੀਰ ਦੇਖਿਆ, ਬਾਹਰ ਵੀ ਉੱਦਾਂ ਹੀ ਦੇਖਿਆ ਜੀ, ਕਈ ਸਾਲ ਦੇਖਿਆ ਉੱਦਾਂ ਦੇ ਦੇਖਦੇ ਸੀ। ਖੁਦ ਮੇਰੀ ਦੁਕਾਨ ਦੇ ਉੱਪਰ ਆਏ ਆ, ਕੁਰਾਲੀ ਦੇ ਵਿੱਚ ਦੁਕਾਨ ਆ ਸਾਡੀ ਉੱਥੇ ਆਏ ਆ ਅਸੀਂ, ਫਿਰ ਆਪਣੇ ਘਰ ਵੀ ਗਏ ਆ, ਇੱਕ ਰਾਤੀ ਰੁਕੇ ਆ, ਫਿਰ ਦਰਬਾਰ ਸਾਹਿਬ ਬਣਾਇਆ ਚਣੌ ਦੇ ਵਿੱਚ, ਇਹ ਸਾਰੀ ਸੰਗਤ ਨੇ ਬਣਾਇਆ, ਕਰਤਾਰ ਸਿੰਘ ਨੇ ਜ਼ਮੀਨ ਹੀ ਪੱਥਰ ਕਰੀ।
ਤੇ ਤੁਸੀਂ ਦੇਖਿਆ ਜੀ ਉਹਨਾਂ ਦੀ ਜਿਹੜੀ ਅਪਾਰ ਕਿਰਪਾ ਦੇ ਨਾਲ, ਜਿਨ੍ਹਾਂ ਦੇ ਨਾਲ ਬਾਬਾ ਜੀ ਦਾ ਪਿਆਰ ਸੀ, ਅੱਜ ਵੀ ਉਹ ਇਸ ਉਹਨਾਂ ਦੇ ਸਾਲਾਨਾ ਸਮਾਗਮ ਦੇ ਉੱਤੇ ਦੁੱਧ ਦਾ ਲੰਗਰ, ਬਿਸਕੁਟ ਦਾ ਲੰਗਰ ਔਰ ਭਾਈ ਸਾਹਿਬ ਵੀ ਔਰ ਛੋਟੇ ਛੋਟੇ ਬੱਚੇ ਔਰ ਜਿਹੜੇ ਨੌਜਵਾਨ ਜਿਹੜੇ ਠੰਡ ਦੇ ਵਿੱਚ ਦੁੱਧ ਪੀਂਦੇ ਆ ਔਰ ਉਹਨਾਂ ਨੂੰ ਐਨਰਜੀ ਦੇ ਨਾਲ ਨਾਲ ਖਾਣ ਪੀਣ ਦੇ ਨਾਲ ਜਿਹੜਾ ਬਿਸਕੁਟ ਦਾ ਜਿਹੜਾ ਦਿੱਤਾ ਜਾ ਰਿਹਾ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ G STAR TV ਦੇ ਨਾਲ ਕਿਰਪਾਲ ਸਿੰਘ ਲੋਵਟ, ਭੈਰੋਂਮਾਜਰੇ ਰਿਪੋਰਟ।